ਹਾਂਜੀ, ਸਵਾਗਤ ਹੈ ਜੀ ਤੁਹਾਡਾ ਇਸ ਵੀਡੀਓ ਦੇ ਵਿੱਚ। ਤੇ ਦੁਬਈ ਦੇ ਕੋਲ ਪੈਸਾ ਬਹੁਤ ਜ਼ਿਆਦਾ, ਇਹ ਸ਼ਾਇਦ ਸਾਰਾ ਜੱਗ ਜਾਣਦਾ, ਪਰ ਪੈਸਾ ਖਰਚਣਾ ਕਿੱਥੇ ਆ, ਇਹ ਸਿਰਫ ਤੇ ਸਿਰਫ ਦੁਬਈ ਜਾਣਦਾ। ਤੇ ਬਾਕੀ ਇਸ ਬਿਲਡਿੰਗ ਦੇ ਅੰਦਰ ਉਹਨਾਂ ਨੇ ਇਹੋ ਜਿਹਾ ਬਹੁਤ ਕੁਝ ਵਿਖਾਇਆ ਵਾ, ਜਿੱਥੋਂ ਕਿ ਪਤਾ ਲੱਗਦਾ ਵੀ ਆਉਣ ਵਾਲਾ ਦੁਬਈ ਜਿਹੜਾ ਉਹ ਕਿੱਦਾਂ ਦਾ ਦਿਖੂਗਾ। ਤੇ ਚੱਲਦੇ ਹਾਂ ਅੰਦਰ, ਦੇਖਦੇ ਹਾਂ ਜਾ ਕੇ। ਤੇ ਕਿਉਂਕਿ ਇਸ ਬਿਲਡਿੰਗ ਦੇ ਵਿੱਚ ਫਿਊਚਰ ਦੇ ਬਾਰੇ 'ਚ ਬਹੁਤ ਕੁਝ ਦਿੱਤਾ ਹੋਇਆ, ਸੋ ਇਹਦਾ ਨਾਮ ਹੀ ਇਹਨਾਂ ਨੇ ਮਿਊਜ਼ੀਅਮ ਆਫ ਫਿਊਚਰ ਰੱਖਿਆ ਹੋਇਆ। ਤੇ ਇਹਦੀ ਜਿਹੜੀ ਬਿਲਡਿੰਗ ਆ, ਉਹ ਵੀ ਆਪਣੇ ਆਪ ਦੇ ਵਿੱਚ ਬਿਲਕੁਲ ਯੂਨੀਕ ਆ। ਤੇ ਇਹ ਜਿਹੜੀ ਬਿਲਡਿੰਗ ਦੇ ਉੱਪਰ ਕੈਲੀਗ੍ਰਾਫੀ ਆ, ਇਹ ਐਰਬਿਕ ਲੈਟਰਾਂ ਦੇ ਵਿੱਚ ਆ। ਤੇ ਇਹ ਖਾਸ ਤੌਰ ਤੇ ਜਿਹੜਾ ਦੁਬਈ ਦਾ ਰਾਜਾ ਵਾ, ਉਹਦੇ ਕੁਝ ਖਾਸ ਸੁਨੇਹੇ ਆ, ਜਿਨ੍ਹਾਂ ਨੂੰ ਕਿ ਸਪੈਸ਼ਲ ਤੌਰ ਦੇ ਉੱਤੇ ਲਿਖਿਆ ਗਿਆ ਵਾ। ਤੇ ਇਹਨਾਂ ਵਿੱਚੋਂ ਇੱਕ ਆ ਕਿ ਅਸੀਂ ਭਾਵੇਂ 100 ਸਾਲ ਰਹੀਏ ਜਾਂ ਨਾ ਰਹੀਏ, ਪਰ ਸਾਡੇ ਕੀਤੇ ਹੋਏ ਕੰਮ ਜਿਹੜੇ ਆ ਉਹ ਸਦੀਆਂ ਤੱਕ ਯਾਦ ਰਹਿਣਗੇ। ਅੱਜ ਕਾਫੀ ਸਾਰੇ ਟੂਰਿਸਟ ਵੀ ਆਏ ਹੋਏ ਆ, ਲਾਈਨਾਂ ਵੀ ਲੱਗੀਆਂ ਹੋਈਆਂ, ਪਰ ਆਪਾਂ ਨੇ ਟਿਕਟਾਂ ਜਿਹੜੀਆਂ ਔਨਲਾਈਨ ਲੈ ਲਈਆਂ, ਸੋ ਸਾਨੂੰ ਲਾਈਨ ਦੇ ਵਿੱਚ ਨਹੀਂ ਖੜ੍ਹਨਾ ਪੈਣਾ। ਬਾਕੀ ਅੰਦਰ ਦਾ ਜਿਹੜਾ ਏਰੀਆ ਉਹ ਵੀ ਐਂ ਜਿੱਦਾਂ ਮੋਮ ਦਾ ਬਣਿਆ ਹੁੰਦਾ ਅਤੇ ਥੋੜ੍ਹਾ ਥੋੜ੍ਹਾ ਗਲੋਇੰਗ ਆ। ਕੈਮਰੇ 'ਚ ਪਤਾ ਨਹੀਂ ਕਿੰਨਾ ਕੁ ਕੈਪਚਰ ਹੋ ਰਿਹਾ, ਬਟ ਵੈਸੇ ਅੰਦਰ ਦਾ ਜਿਹੜਾ ਗਲੋ ਆ ਉਹ ਬਹੁਤ ਜ਼ਿਆਦਾ ਸੋਹਣਾ ਵਾ। ਅਤੇ ਜੇ ਤੁਸੀਂ ਵੇਖੋਗੇ, ਉੱਪਰ ਅੱਖਰਾਂ ਦੇ ਵਿੱਚ ਵੀ ਜਿਹੜੀ ਲਾਈਟ ਆ ਉਹ ਮੂਵ ਹੋ ਰਹੀ ਆ ਖੱਬੇ ਸੱਜੇ ਨੂੰ। ਇਹ ਵੀ ਆਪਣੇ ਆਪ ਦੇ ਵਿੱਚ ਵੱਖਰੀ ਚੀਜ਼ ਆ ਜਿਹੜੀ ਪਹਿਲੀ ਵਾਰ ਦੇਖੀ ਆਪਾਂ। ਤੇ ਲਿਫਟ ਲੈ ਕੇ ਅਸੀਂ ਹੁਣ ਪਹੁੰਚਾਂਗੇ 5th floor ਦੇ ਉੱਤੇ।
ਆਹ ਵੇਖਿਓ, ਮੈਂ ਜੰਪ ਕਰੂੰਗਾ ਵਿੱਚ।
ਤੇ ਆਹ ਜਿਹੜਾ ਕਮਰਾ ਨਾ, ਇਹ ਬੜੀ ਘੈਂਟ ਚੀਜ਼ ਆ। ਇਹਦੇ ਵਿੱਚ ਉਹਨਾਂ ਨੇ ਉਹ ਸਾਰੀ ਫੀਲਿੰਗ ਤੁਹਾਨੂੰ ਦਿੰਦੇ ਆ ਜਿਹੜੀ ਇੱਕ ਐਸਟਰੋਨਟ ਜਿਹੜਾ ਵਾ ਧਰਤੀ ਤੋਂ ਰੋਕਟ ਦੇ ਨਾਲ ਜਿਹੜਾ ਉੱਪਰ ਜਾਂਦਾ ਅਤੇ ਉੱਪਰ ਜਾ ਕੇ ਅਤੇ ਜਿਹੜਾ ਸਪੇਸ ਸਟੇਸ਼ਨ ਹੈ ਉਹਦੇ ਨਾਲ ਜਿਹੜਾ ਡੋਕਿੰਗ ਹੁੰਦੀ ਆ ਉਸ ਸਪੇਸ ਕਰਾਫਟ ਦੀ, ਉਹ ਸਾਰਾ ਜਿਹੜਾ ਐਕਸਪੀਰੀਅੰਸ ਆ ਉਹ ਬਾਕਮਾਲ ਆ। ਅਤੇ ਮੈਨੂੰ ਲੱਗਦਾ ਵੀ ਹਰ ਬੰਦਾ ਉੱਪਰ 'ਤੇ ਹੁਣ ਜਾ ਨਹੀਂ ਸਕਦਾ, ਪਰ ਉਹ ਵਾਲੀ ਫੀਲਿੰਗ ਜਿਹੜੀ ਆ ਇਹ ਇਹਦੇ ਵਿੱਚ ਜ਼ਰੂਰ ਮਿਲ ਸਕਦੀ ਹੈ।
ਤੇ ਇੱਕ ਜਿਹੜੀ ਹੋਰ ਖਾਸ ਚੀਜ਼ ਜਿਹੜੀ ਇਹਨਾਂ ਨੇ ਇੱਥੇ ਡਿਸਪਲੇ ਕੀਤੀ ਆ, ਉਹ ਮੋਸਟਲੀ ਡਿਜੀਟਲ ਆ, ਤੇ ਉਹ ਇਹ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਕਿ ਸੋਲਰ ਪੈਨਲ ਹੁਣ ਧਰਤੀ ਦੇ ਉੱਤੇ ਲੱਗਦੇ ਆ, ਪਰ ਇੱਦਾਂ ਦਾ ਕੋਈ ਸਿਸਟਮ ਜਿਹੜਾ ਉਹ ਫਿਊਚਰ ਦੇ ਵਿੱਚ ਅਸਮਾਨ 'ਚ ਲੱਗਾ ਹੋਊਗਾ ਤੇ ਉੱਥੋਂ ਕਿਵੇਂ ਐਨਰਜੀ ਜਿਹੜੀ ਆ, ਲਾ ਲਓ ਕਿ ਜਿਹੜੀ ਹੀਟ ਆ ਜਾਂ ਇਲੈਕਟ੍ਰੀਸਿਟੀ ਲਾ ਲਓ, ਕਿਵੇਂ ਧਰਤੀ ਦੇ ਉੱਤੇ ਟਰਾਂਸਫਰ ਹੋਣੀ ਆ, ਉਹ ਵੀ ਬਾ ਕਮਾਲ ਉਹਨਾਂ ਨੇ ਬਹੁਤ ਸੋਹਣੀ ਪ੍ਰੈਜੈਂਟੇਸ਼ਨ ਆ ਉਹਦੀ ਤੇ ਵੇਖਣ ਵਾਲੀ ਚੀਜ਼ ਆ।
ਹੁਣ ਆਹ ਸਾਨੂੰ ਰਿਸਟਬੈਂਡ ਦਿੱਤਾ ਵਾ, ਆਹ ਮੈਂ ਸਕੈਨ ਕਰੂੰਗਾ ਤੇ ਇੱਥੇ ਸਕੈਨ ਕਰੂੰਗਾ ਆਹ ਵਾਲਾ ਰਿਸਟਬੈਂਡ। ਆ ਗਿਆ welcome Samarveer. ਸੋ ਹੁਣ ਇਹਨੇ ਮੈਨੂੰ ਪੁੱਛਣਾ ਵਾ ਇੰਗਲਿਸ਼ ਜਾਂ ਅਰਬਿਕ। ਅਜੇ ਮੈਂ ਰੋਟੇਟ ਕਰੂੰਗਾ, ਜੇ ਮੈਂ ਰੋਟੇਟ ਕਰੂੰਗਾ ਅਰਬਿਕ ਹੋ ਗਿਆ, English, Arabic, English. So English choose ਕਰੂੰਗਾ, ਪ੍ਰੈਸ ਕਰੂੰਗਾ। ਸੋ ਹੁਣ ਆਪਾਂ ਅਰਥ ਦੀ ਫੋਟੋ ਆ ਗਈ ਹੈ। ਹੁਣ ਜੇ ਮੈਂ ਇਹਨੂੰ ਥੋੜ੍ਹਾ ਰੋਟੇਟ ਕਰੂੰਗਾ, ਇੱਥੇ ਫੋਟੋ ਦਿੱਤੀ ਹੋਊਗੀ, ਨਾਂ ਦਿੱਤਾ ਹੋਊਗਾ ਤੇ ਇੱਥੇ ਥੋੜ੍ਹੀ ਇਨਫੋਰਮੇਸ਼ਨ ਤੇ ਆਹ ਲੋਕੇਸ਼ਨ ਹੈ, ਜਿੱਦਾਂ orbital space station Hope, central hub of humanity.
Hope you enjoy journey in this space. So now you can proceed to the chapter 2 by
ਤੇ ਆਹ ਜਿਹੜੀ ਜਗ੍ਹਾ ਵਾ, ਇਹ ਮੇਰੇ ਖਿਆਲ ਨਾਲ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੋਊਗੀ ਇਨ ਫਿਊਚਰ ਜੇ ਇਹੋ ਜਿਹੀ ਜਗ੍ਹਾ ਬਣਾਈ ਜਾਵੇ। ਤੇ ਬੇਸਿਕਲੀ ਇਹ ਇੱਕ ਇਹੋ ਜਿਹੀ ਲੈਬ ਆ ਜਾਂ ਸੈਕਸ਼ਨ ਆ ਜਿੱਥੇ ਕਿ ਵਰਲਡ ਦੇ ਜਿੰਨੇ ਵੀ ਜੀਵ ਜੰਤੂ ਹੈਗੇ ਆ, ਇਨਸਾਨ, ਹਵਾ 'ਚ, ਪਾਣੀ 'ਚ, ਜਿੱਥੇ ਵੀ ਰਹਿੰਦੇ ਆ, ਉਹਨਾਂ ਦੇ ਸਾਰਿਆਂ ਦੇ ਜਿਹੜੇ ਜੈਨੇਟਿਕਸ, ਜੀਨਸ, ਜਿਹੜੇ ਜੀਨਸ ਦੀ ਜਿਹੜੀ ਕਾਪੀ ਆ ਨਾ, ਉਹ ਇਹਦੇ ਵਿੱਚ ਰੱਖੀ ਹੋਈ ਆ। ਤੇ ਇਹ ਸਾਰੇ ਬੇਸਿਕਲੀ ਕ੍ਰੋਮੀਅਮ ਮਾਡਲ ਆ, ਕ੍ਰੋਮਸ ਉਹਨਾਂ ਨੇ ਯੂਜ਼ ਕੀਤੀ ਹੋਈ ਆ, ਮੈਟਲ ਦੇ ਜਿਹੜੇ ਬਰੀਕ ਵਾਇਰਸ ਜਿਹੜੀਆਂ ਹੁੰਦੀਆਂ ਵਾ, ਉੱਥੋਂ ਇਹ ਸਿਸਟਮ ਬਣਿਆ ਹੋਇਆ। ਤੇ ਇਹ ਜਿਹੜੇ ਮਾਡਲਸ ਬਣਾਏ ਆ ਨਾ, ਮੈਂ ਇਹਦੀ ਮਿਹਨਤ ਦੀ ਭਾਈ ਦਾਦ ਦਿੰਦਾ ਇਹਨਾਂ ਨੂੰ। ਮੈਨੂੰ ਲੱਗਦਾ ਵੀ ਇੰਨੀ ਬਰੀਕੀ ਨਾਲ ਜਿਹੜਾ ਕੰਮ ਇਹਨਾਂ ਨੇ ਕਰਕੇ ਵਿਖਾਇਆ ਹੋਇਆ ਨਾ ਇੱਥੇ, ਭਾਈ ਇਹ ਦੁਨੀਆ ਦੇ ਵਿੱਚ ਮੈਂ ਹੋਰ ਤਾਂ ਕਿਤੇ ਨਹੀਂ ਵੇਖਿਆ। ਹੋ ਸਕਦਾ ਹੋਰ ਕੰਟਰੀਆਂ 'ਚ ਹੋਵੇ ਜ਼ਰੂਰ, ਪਰ ਇਹਦੇ ਨਾਲ ਦੀ ਚੀਜ਼ ਮੈਂ ਪਹਿਲਾਂ ਕਦੇ ਨਹੀਂ ਵੇਖੀ। ਤੇ ਸਭ ਤੋਂ ਪਹਿਲਾਂ ਅਸੀਂ ਗਏ ਸੀ ਪੰਜਵੇਂ ਫਲੋਰ ਦੇ ਉੱਤੇ, ਫਿਰ ਚੌਥੇ ਦੇ ਉੱਤੇ ਜਿੱਥੇ ਆਪਾਂ ਜੈਨੇਟਿਕਸ ਵਗੈਰਾ ਵੇਖੇ ਸੀ, ਤੇ ਇਹ ਆ ਗਿਆ ਜੀ ਤੀਜਾ ਫਲੋਰ ਜਿੱਥੇ ਕਿ ਹੈਲਥ ਤੇ ਵੈਲ ਬੀਇੰਗ ਨੂੰ ਲੈ ਕੇ ਬਹੁਤ ਕੁਛ ਜਿਹੜਾ ਵਾ ਵਿਖਾਇਆ ਹੋਇਆ। ਈਵਨ ਇੱਥੇ ਵਾਈਬ੍ਰੇਸ਼ਨ ਨਾਲ ਰਿਲੇਟਡ ਜਿਹੜੇ ਹੀਲਿੰਗ ਮੈਥਡਸ ਆ ਨਾ, ਉਹ ਬੜੇ ਲਾਜਵਾਬ ਆ। ਉਹ ਜੇ ਕੋਈ ਵੀ ਇੱਥੇ ਬੰਦਾ ਆਉਂਦਾ ਤਾਂ ਉਹ ਜ਼ਰੂਰ ਇਹ ਤੋਂ ਫੀਲ ਕਰਕੇ ਜਾਵੇ। ਤੇ ਵਾਈਬ੍ਰੇਸ਼ਨ ਇੰਨੀਆਂ ਜ਼ਿਆਦਾ ਸਟਰੋਂਗ ਹੁੰਦੀਆਂ ਵੀ ਤੁਹਾਡਾ ਜਿਹੜਾ ਬਾਡੀ ਤੇ ਮਾਈਂਡ ਆ ਨਾ, ਉਹਨੂੰ ਬਿਲਕੁਲ ਐਂ ਇੱਕ ਸੁਰ ਕਰ ਦਿੰਦਾ ਤੇ ਬਹੁਤ ਜ਼ਿਆਦਾ ਜਿਹੜਾ ਸਰੀਰ ਆ ਉਹ ਰਿਲੈਕਸ ਫੀਲ ਕਰਦਾ। ਜੇ ਥੱਕਿਆ ਵੀ ਆ ਤੇ ਤਾਂ ਵੀ ਉਹ ਥਕਾਵਟ ਵੀ ਜਿਹੜੀ ਆ ਉਹ ਸਾਰੀ ਦੂਰ ਕਰਦਾ।
ਤੇ ਸਭ ਤੋਂ ਜ਼ਿਆਦਾ ਜਿਹੜੀ ਖੂਬਸੂਰਤ ਚੀਜ਼ ਆ ਨਾ, ਉਹ ਆਹ ਵਾਲੀ ਵੀਡੀਓ। ਮੈਂ ਨਾ ਵੀ ਦਿਲ ਜਿਹੜਾ ਨਾ ਉਹ ਬਾਗੋ ਬਾਗ ਹੋ ਗਿਆ। ਤੇ ਇਹ ਵੇਖੋ ਵੀ ਇਹ ਫਿਊਚਰ ਦਾ ਮਾਡਲ ਆ ਦੁਬਈ ਦਾ, ਇਹ dubai future ਦੇ ਵਿੱਚ ਇੱਦਾਂ ਦੀ ਨਜ਼ਰ ਆਊਗੀ। ਬਾਕੀ ਇਹ ਗੱਲਾਂ ਨਹੀਂ ਹੈਗੀਆਂ, ਕਿਉਂਕਿ ਦੁਬਈ ਜਿਹੜੀ ਟੈਕਸੀ ਆ ਨਾ, ਡਰੋਨਸ ਵਾਲੀ ਟੈਕਸੀ ਜਿਹੜੀ ਆ, ਉਹ ਦਸੰਬਰ 2025 ਦਾ ਪਲਾਨ ਆ ਵੀ ਇੱਥੇ ਦੁਬਈ ਦੇ ਵਿੱਚ ਤੁਹਾਨੂੰ ਆਮ ਉੱਡਦੀ ਦਿਖੂਗੀ, ਕਿਉਂਕਿ ਇਹਦਾ ਜਿਹੜਾ ਪਾਰਕਿੰਗ ਜਿਹੜੀ ਹੈਗੀ ਆ ਨਾ, ਉਹ ਤਾਂ ਮੈਂ ਬਿਲਡਿੰਗ ਜਿਹੜੀ ਆ ਉਹ ਕੰਸਟਰਕਸ਼ਨ ਹੁੰਦੀ ਵੇਖ ਰਿਹਾ, ਉਹ ਮੇਰੇ ਸਾਹਮਣੇ ਕੰਸਟਰਕਸ਼ਨ ਹੋ ਰਹੀ ਹੈ ਇਸ ਟਾਈਮ ਬਿਲਡਿੰਗ ਜਿਹੜੀ ਆ। ਤੇ ਇਹਨਾਂ ਦਾ ਪਲਾਨ ਆ ਵੀ ਦਸੰਬਰ 2025 ਦੇ ਵਿੱਚ ਉਹ ਫਿਰ ਆਪਾਂ ਟੈਕਸੀਆਂ ਜਿਹੜੀਆਂ ਨਾ, ਉਹ ਆਪਰੇਸ਼ਨ ਜਿਹੜਾ ਵਾ ਉਹ ਸ਼ੁਰੂ ਕਰ ਦੇਣਾ। ਤੇ ਆਹ ਆ ਗਏ ਆ ਜੀ ਆਪਾਂ ਹੁਣ ਸੈਕਿੰਡ ਫਲੋਰ ਦੇ ਉੱਤੇ, ਤੇ ਇੱਥੇ ਹੈਗੇ ਆ ਜੀ ਹਾਈ-ਫਾਈ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਰਿਲੇਟਡ ਜਿਹੜੇ ਵੀ ਟੂਲਸ ਹੈਗੇ ਆ, ਰੋਬੋਟਸ ਵਗੈਰਾ ਤੇ ਹਾਈ ਐਂਡ ਕਾਰਸ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਕਿ ਆਟੋਮੈਟਿਕਲੀ ਆਪਣੇ ਆਪ ਚੱਲਣਗੀਆਂ ਫਿਊਚਰ ਦੇ ਵਿੱਚ, ਤੇ ਉਹਨਾਂ ਦਾ ਡਿਸਪਲੇ ਜਿਹੜਾ ਵਾ ਉਹ ਇੱਥੇ ਕੀਤਾ ਹੋਇਆ। ਤੇ ਇਹ ਹੈਗੀ ਆ ਜੀ ਈ ਬਾਈਕ, ਜਿਹੜੀ ਕਿ ਫਿਊਚਰ ਦੇ ਵਿੱਚ ਦੌੜੇਗੀ ਸੜਕਾਂ ਦੇ ਉੱਤੇ। ਬਾਕੀ ਇਹ ਅੱਜ ਕੱਲ੍ਹ ਵੀ ਅਵੇਲੇਬਲ ਹੈਗੀ ਆ, ਪਰ ਕਿੰਨੀ ਕੁ ਕਾਰਗਰ ਆ ਜਾਂ ਕਿੰਨੀ ਕੁ ਸਟੇਬਲ ਆ, ਇਹ ਤੇ ਚਲਾਇਆ ਪਤਾ ਲੱਗਣੀ ਆ। ਤੇ ਇਹ ਵੈਸੇ ਵੀਵੀ ਕਰਕੇ ਇੱਕ ਵੈਬਸਾਈਟ ਆ, ਉਹਦੇ ਉੱਤੇ ਮੈਂ ਦੇਖੀ ਹੈ, ਉੱਥੇ ਵਿਕਦੀ ਪਈ ਅਜੇ ਵੀ। ਤੇ ਆਹ ਆ ਜੀ ਡਰੋਨ, ਜਿਹੜੇ ਕਿ ਡਰੋਨ ਟੈਕਸੀ ਦੇ ਰੂਪ ਦੇ ਵਿੱਚ ਵਰਤੇ ਜਾਣੇ ਆ, ਤੇ ਉੱਪਰ ਲਿਖਿਆ ਹੋਇਆ RTA, Road and Transport Authority। ਇਹ ਦੁਬਈ ਦੀ ਮੇਨ ਅਥਾਰਟੀ ਹੈ, ਜਿਹੜੀ ਕਿ ਸਾਰਾ ਟਰਾਂਸਪੋਰਟ ਦਾ ਜਿਹੜਾ ਦੁਬਈ ਦੇ ਵਿੱਚ ਬੱਸਾਂ, ਟ੍ਰੇਨ ਤੇ ਜੋ ਕੁਛ ਵੀ ਚੱਲਦਾ, ਉਹ ਸਾਰਾ ਓਨ ਕਰਦੀ ਆ। ਤੇ ਇਹ ਟੈਕਸੀ ਉੱਡੂਗੀ ਜੀ ਅਗਲੇ ਸਾਲ ਤੱਕ। ਤੇ ਆਹ ਹਵਾ ਦੇ ਵਿੱਚ ਉੱਡਣ ਵਾਲਾ ਸੋਲਜਰ, ਇਹ ਵੀ ਇਕਵਿਪਮੈਂਟ ਅੱਜ ਕੱਲ੍ਹ ਅਵੇਲੇਬਲ ਆ। ਵੈਸੇ ਕੁਛ ਲੋਕ ਐਕਸਪੈਰੀਮੈਂਟ ਵਾਸਤੇ ਅੱਜ ਕੱਲ੍ਹ ਇਹਨੂੰ ਵਰਤ ਰਹੇ ਆ। ਬਾਕੀ ਆਉਣ ਵਾਲਾ ਟਾਈਮ ਦੱਸੂਗਾ ਵੀ ਇਹ ਚੀਜ਼ਾਂ ਜਿਹੜੀਆਂ ਇਹ ਕਿੰਨੀਆਂ ਕੁ ਸਕਸੈਸਫੁਲ ਹੁੰਦੀਆਂ। ਤੇ ਆਹ ਵੀ ਕੁੱਤੇ ਵੀ ਜਿਹੜੇ ਆ, ਕੁੱਤੇ ਇਲੈਕਟ੍ਰੋਨਿਕਸ ਆਉਣ ਡੈ ਪਏ ਆ। ਤੇ ਹੁਣ ਆਮ ਕੁੱਤਿਆਂ ਦਾ ਪਤਾ ਨਹੀਂ ਕੀ ਬਣਨਾ ਵਿਚਾਰਿਆਂ ਦਾ ਹੈ। ਇਹ ਹੁਣ ਬਿਨਾਂ ਰੋਟੀ ਵਾਲੇ ਆ, ਚਾਰਜਿੰਗ 'ਤੇ ਚੱਲਣੇ ਆ, ਜਿੱਧਰੋਂ ਮਰਜ਼ੀ ਭਜਾ ਲਓ। ਤੇ ਆਲਮੋਸਟ ਸਾਰੀਆਂ ਚੀਜ਼ਾਂ ਹੀ ਇੱਥੇ ਇਲੈਕਟ੍ਰੋਨਿਕਸ ਤੇ AI driven ਆ। ਬਾਕੀ ਹੁਣ ਆਪਾਂ ਰੋਬੋਟ ਦੇ ਨਾਲ ਗੱਲਾਂ ਕਰਦੇ ਹਾਂ ਤੇ ਵੇਖਦੇ ਹਾਂ ਵੀ ਕਿੰਨਾ ਕੁ ਅੰਡਰਸਟੈਂਡ ਕਰਦਾ। ਵੈਸੇ ਇਹਨਾਂ ਨੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਾਡੀਆਂ ਨੌਕਰੀਆਂ ਵੇਖੋ ਕਿੰਨੀਆਂ ਕੁ ਖਾਂਦੇ ਆ ਤੇ ਕਿੰਨੀਆਂ ਕੁ ਰਹਿਣ ਦਿੰਦੇ ਆ।
Excited to chat. How about you?
We are also fine.
I am fine.
Great to hear. Have you explored the Museum of the Future yet?
Yes. Yes, I have.
Awesome. What did you? That's fantastic. The Museum of the Future is truly something special. Did anything in particular catch your eye?
The Waha community.
The Waha community.
Repeat.
The Waha community.
It looks like the Museum of the Future doesn't have a specific exhibit about the Baha community, but it does offer diverse experiences and themes focusing on the future of humanity, technology, and sustainability. Did you explore any of these? I'm doing well and excited to have you here. How's your visit going?
ਤੇ ਬਾਹਰ ਜਾਣ ਤੋਂ ਪਹਿਲਾਂ ਹੁਣ ਆਪਾਂ ਚੱਲਦੇ ਹਾਂ ਜੀ ਬਾਲਕੋਨੀ ਵੱਲ ਨੂੰ, ਤੇ ਉੱਥੋਂ ਵੇਖਦੇ ਹਾਂ ਇੱਕ ਤਾਂ ਸਿਟੀ ਦਾ ਵਿਊ ਤੇ ਨਾਲੇ ਜਿਹੜਾ ਕੈਲੀਗ੍ਰਾਫੀ ਜਿਹੜੇ ਵਰਡ ਉਕਰੇ ਹੋਏ ਆ ਬਾਹਰ-ਬਾਹਰ, ਤੇ ਉਹਨੂੰ ਬਿਲਕੁਲ ਲਾਗੋਂ ਤੋਂ ਵੇਖਦੇ ਹਾਂ ਤੇ ਵੇਖਦੇ ਹਾਂ ਵੀ ਕਿੱਦਾਂ ਦਾ ਨਜ਼ਾਰਾ। ਤੇ ਆਹ ਜਿਹੜਾ ਵਾ ਇਹ ਸਟੇਨਲੈਸ ਸਟੀਲ ਇਹਨਾਂ ਨੇ ਲਾਇਆ, ਉਹਨਾਂ ਦੇ ਪੈਨਲ ਆ, ਤੇ ਉੱਤੇ ਵਿਚਕਾਰ ਇਹਨਾਂ ਨੇ ਸ਼ੀਸ਼ਾ ਲੱਗਾ ਹੋਇਆ ਕਾਲੇ ਰੰਗ ਦਾ ਜਿਹੜਾ ਵਾ ਪਲਾਸਟਿਕ ਜਿਹੀ ਦਾ, ਤੇ ਉਹਦੇ ਨਾਲ ਥੋੜ੍ਹੇ ਅੱਖਰ ਜਿਹੜੇ ਆ ਉਹ ਉੱਕਰ ਕੇ ਨਿਕਲਦੇ ਬਾਹਰ ਨੂੰ। ਤੇ ਬਾਕੀ ਇੱਦਾਂ ਦਾ ਕੁਛ ਨਜ਼ਾਰਾ ਇੱਥੋਂ ਵੇਖਣ ਦਾ। ਤੇ ਆਹ ਜਿਹੜਾ ਨਾਲ ਹੀ ਰੋਡ ਜਾ ਰਿਹਾ, ਇਹ ਸ਼ੇਖ ਜਾਇਦ ਰੋਡ ਆ, ਇਹ ਸਿੱਧਾ ਅਬੂ ਧਾਬੀ ਨੂੰ ਚਲੇ ਜਾਂਦਾ। ਤੇ ਨਾਲ ਹੀ ਇਹਦੇ ਬਿਲਕੁਲ ਆ ਮੈਟਰੋ ਦੀ ਲਾਈਨ ਵੀ ਜਿਹੜੀ ਆ ਇੱਥੇ ਨਿਕਲਦੀ ਇਹਦੇ ਨਾਲ ਨਾਲ। ਤੇ ਇਹਨੂੰ ਵੇਖ ਲਓ ਵੀ ਬਿਲਡਿੰਗ ਨੂੰ 6 ਸਾਲ ਲੱਗ ਗਏ ਇਹਨੂੰ ਬਣਾਉਂਦਿਆਂ ਬਣਾਉਂਦਿਆਂ, ਤੇ ਕਾਫੀ ਟਾਈਮ, ਮਤਲਬ 2014 ਦੇ ਵਿੱਚ ਸ਼ੁਰੂ ਹੋਈ ਸੀ ਤੇ 2022 ਦੇ ਵਿੱਚ ਜਿਹੜੀ ਆ ਇਹ ਪੂਰੀ ਹੋ ਗਈ ਸੀ। ਤੇ ਵੇਖ ਲਓ ਵੀ ਇਹਦੇ 7 ਫਲੋਰ ਆ, ਪਰ ਬਾਹਰੋਂ ਵੇਖਣ ਨੂੰ ਬਿਲਡਿੰਗ ਇੰਨੀ ਉੱਚੀ ਲੱਗਦੀ ਨਹੀਂ ਆ। ਤੇ ਹੁਣ ਅਸੀਂ ਮਿਲਾਂਗੇ ਜੀ ਫੇਰ ਅਗਲੀ ਵੀਡੀਓ ਦੇ ਵਿੱਚ, ਤੇ ਤਦ ਤੱਕ ਲਈ ਰੱਬ ਰਾਖਾ। ਬਾਕੀ ਵੀਡੀਓ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਿਓ, ਤੇ ਜੇ ਵਧੀਆ ਲੱਗੇ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।